ਹੋ ਚੁੱਕੀ ਹੈ ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪਹੁੰਚੇ ਨੇ ਅਤੇ ਰੈਲੀ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ ਹੋ ਚੁੱਕੀ ਹੈ। ਤਾਂ ਬਾਬਾ ਜੀ ਦੇਖ ਸਕਦੇ ਹੋ, ਇਸ ਵਕਤ ਇੱਥੇ ਪਹੁੰਚੇ ਹੋਏ ਨੇ ਅਤੇ ਵੱਡੀ ਗਿਣਤੀ ਵਿੱਚ ਸਮਰਥਕ ਜਿਹੜੇ ਨੇ ਨਾਲ ਉਹਨਾਂ ਦੇ ਇੱਥੇ ਮੌਜੂਦ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਫਿਰੋਜ਼ਪੁਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ
ਵੀਡੀਓ ਦੇਖ ਰਹੇ ਸਾਰੀ ਸੰਗਤ ਨੂੰ ਮੇਰੇ ਵੱਲੋਂ ਰਾਧਾ ਸੁਆਮੀ ਜੀ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੋ ਰਹੇ ਹੋਗੇ, ਕੁਝ ਦਿਨ ਪਹਿਲਾਂ ਪੰਜਾਬ ਦੇ ਰਾਜਪਾਲ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਰੈਲੀ ਕੱਢੀ ਗਈ, ਜਿਸ ਦੇ ਵਿੱਚ ਬਾਬਾ ਜੀ derabeas ਮੁਖੀ ਵੀ ਹਾਜ਼ਰ ਹੋਏ। ਉਹਨਾਂ ਨੂੰ ਇਸ ਰੈਲੀ ਦੇ ਵਿੱਚ ਹਾਜ਼ਰ ਹੋਣ ਲਈ ਆਪ ਰਾਜਪਾਲ, ਪੰਜਾਬ ਦੇ ਰਾਜਪਾਲ ਨੇ ਇਨਵਾਈਟ ਕੀਤਾ, ਫੋਨ ਕੀਤਾ ਅਤੇ ਬੁਲਾਇਆ। ਬਾਬਾ ਜੀ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ। ਇਸ ਪੈਦਲ ਯਾਤਰਾ ਦੇ ਵਿੱਚ ਬਾਬਾ ਜੀ ਸਾਰੀ ਸੰਗਤ ਦੇ ਨਾਲ, ਉਹਨਾਂ ਦੀ ਚਾਹੁਣ ਵਾਲੀ ਸੰਗਤ ਅਤੇ ਹੋਰ ਪੰਜਾਬ ਦੇ ਉੱਘੀਆਂ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਅਤੇ ਬਹੁਤ ਸਾਰੇ ਲੋਕ ਇਸ ਰੈਲੀ ਵਿੱਚ ਸ਼ਾਮਲ ਹੋਏ। ਦੋ ਦਿਨ ਤੋਂ ਚੱਲ ਰਹੀ ਇਸ ਰੈਲੀ ਦੇ ਵਿੱਚ ਬਾਬਾ ਜੀ ਨੇ ਆ ਕੇ ਪੈਦਲ ਯਾਤਰਾ ਕੀਤੀ ਅਤੇ ਜਿੱਦਾਂ ਜਿੱਦਾਂ ਲੋਕ ਇਹ ਯਾਤਰਾ ਕਰ ਰਹੇ ਸੀ ਅਤੇ ਬਾਬਾ ਜੀ ਵੀ ਨਾਲ ਪੂਰੀ ਰੈਲੀ ਦੇ ਵਿੱਚ ਸ਼ਾਮਲ ਹੋਏ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਬਾਕੀ ਅੱਗੇ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬਾਬਾ ਜੀ ਰੈਲੀ ਦੇ ਵਿੱਚ ਸ਼ਾਮਲ ਹੋਏ।
ਆ ਪਹਿਲੀ ਵਾਰ ਹੈ ਕਿ ਕਿਸੇ ਰੈਲੀ ਦੇ ਵਿੱਚ ਉਹ ਇਸ ਤਰੀਕੇ ਨਾਲ ਪਹੁੰਚੇ ਹੋਣ ਅਤੇ ਇਸ ਵਕਤ ਜਿਹੜੀ ਰੈਲੀ ਚੱਲ ਰਹੀ ਹੈ, ਇਸ ਵਿੱਚ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਪੈਦਲ ਮਾਰਚ ਹੈ, ਜਿਸ ਵਿੱਚ ਕਿ ਗੁਲਾਬ ਚੰਦ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਮੌਜੂਦ ਨੇ, ਨਾਲ ਰਾਣਾ ਗੁਰਮੀਤ ਸੋਢੀ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਆਪਣੇ ਆਪ ਵਿੱਚ ਵੱਖਰੀ ਤਸਵੀਰ ਹੈ, ਜਿੱਥੇ ਕਿ ਇਸ ਵਕਤ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਹੱਥ ਜੋੜ ਕੇ ਸਭ ਦਾ ਅਭਿਵਾਦਨ ਕਰਦੇ ਹੋਏ, ਸਭ ਦਾ ਸਵਾਗਤ ਕਰਦੇ ਹੋਏ। ਤਾਂ ਇਸ ਵਕਤ ਵੇਖ ਸਕਦੇ ਹੋ, derabeas ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ ਅਤੇ ਤਸਵੀਰ ਜਿਹੜੀ ਹੈ ਇਹ ਫਿਰੋਜ਼ਪੁਰ ਦੀ ਤਸਵੀਰ ਤੁਹਾਡੇ ਨਾਲ।